ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਨਵਾਂ ਮਾਲ ਲੈ ਕੇ ਆਂਦਾ ਬਾਈ ਨੇ, ਬਹੁਤ ਸੋਹਣੇ ਸੋਹਣੇ ਵਹਿੜਾਂ ਲੈ ਕੇ ਆਂਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ।
ਚਲੋ।
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ, ਵਾਹਿਗੁਰੂ ਕੀ ਫਤਿਹ।
ਹੋਰ ਸੰਦੀਪ, ਠੀਕ ਠਾਕ ਜੀ?
ਹੋਰ ਬਾਈ ਜੀ, ਸਭ ਵਧੀਆ?
ਬਾਕੀ ਸਾਡਾ Sandeep dairy farm channel ਵੇਖਣ ਵਾਲੀ ਸੰਗਤ ਵੀ ਸਾਰੀ ਠੀਕ ਠਾਕ ਹੋਏ, ਹਰ ਇੱਕ ਦੇ ਘਰ ਪਰਿਵਾਰ 'ਚ ਮਹਾਰਾਜ ਤੰਦਰੁਸਤੀ ਬਖਸ਼ੇ ਹੈ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਸਭ ਤੋਂ ਪਹਿਲਾਂ ਤੰਦਰੁਸਤੀ ਜ਼ਰੂਰੀ ਸੰਦੀਪ ਸਿੰਘ, ਪੈਸਾ ਧੇਲਾ ਹਰ ਚੀਜ਼ ਦਾ ਸਰ ਜਾਂਦਾ, ਪਰ ਤੰਦਰੁਸਤੀ ਜ਼ਰੂਰੀ ਚਾਹੀਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਬਿਲਕੁਲ, ਤੰਦਰੁਸਤੀ ਜ਼ਰੂਰੀ ਹੈ, ਸਹੀ ਗੱਲ ਹੈ।
ਬਾਕੀ ਆਪਣਾ ਐਡਰੈਸ ਜਿਹੜਾ ਉਹ ਪਹਿਲਾਂ ਬੋਲ ਦਈਏ, ਮੋਬਾਈਲ ਨੰਬਰ 9814178121, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਕੱਥੂ ਨੰਗਲ ਟੋਲ ਪਲਾਜ਼ਾ, ਜੈਂਤੀਪੁਰਾ, ਮਜੀਠਾ, ਸਾਰੇ ਜਿਹਦੇ ਸੈਂਟਰ 'ਚ ਆ ਜਾਂਦੇ।
ਹਾਂਜੀ,
ਜੇ ਕਿਸੇ ਨੇ ਇੱਧਰੋਂ ਵੀ ਆਉਣਾ ਤੇ ਅਲੀਵਾਲ ਥਾਣੀ ਵੀ ਆ ਸਕਦੇ, ਮਤਲਬ ਸੈਂਟਰ 'ਚ ਆ ਥਰੀਏਵਾਲ ਚੌਂਕ।
ਸੈਂਟਰ ਜੀ ਆ ਗਿਆ ਜੀ।
ਤੇ ਜਿਹੜੇ ਭੈਣ ਭਰਾ ਨੇ ਆਉਣਾ ਫੋਨ ਕਰਕੇ ਆਇਓ, ਕਿਉਂਕਿ ਡੇਲੀ ਮੈਂ ਘਰ ਨਹੀਂ ਮਿਲਦਾ ਤੇ ਡੇਲੀ ਮਾਲ ਵੀ ਨਹੀਂ ਹੁੰਦਾ। ਲੋਕਾਂ ਵਾਲੀਆਂ ਗੱਪਾਂ, ਆਪਾਂ ਵੀਡੀਓ ਲਈ ਮਾਲ ਇਕੱਠਾ ਕਰਨਾ ਹੁੰਦਾ ਤੇ ਇਕੱਠਾ ਕਰਕੇ ਜਿੱਦਣ ਲਿਆਈ ਦੀਆਂ ਉਦਣ ਹੀ ਵੇਚ ਬੂਚ ਕੇ ਦੂਜੇ ਦਿਨ ਫੇਰ ਪਾਈ ਦਾ, ਉਹ ਇਕੱਠੀਆਂ ਕੁੱਠੀਆਂ ਕਰਨੇ।
ਨਹੀਂ, ਸਹੀ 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 ਗੱਲ ਹੈ ਜੀ। ਹਾਂਜੀ ਹਾਂਜੀ, ਪਾ ਦੇ ਬਿਲਕੁਲ।
ਹੁਣ ਇੱਕੋ ਥਾਂ ਤੇ ਆਪਾਂ ਛੱਡ ਕੇ ਨਹੀਂ ਆਏ, ਇੱਕ ਇੱਕ ਦੋ ਦੋ ਡੰਗਰ ਲੈਣੇ, ਨੌਂਗੇ ਪੂਰੇ ਕਰਨੇ ਹੁੰਦੇ ਤੇ ਵਿੱਚੋਂ ਇੱਕ ਦੋ ਵਿਕ ਵੀ ਜਾਂਦੀਆਂ ਤੇ ਫਿਰ ਨੌਂਗੇ ਪੂਰੇ ਪਾਰੇ ਕਰਦੇ ਤੇ ਇਸ ਕਰਕੇ ਫੋਨ ਕਰਕੇ ਆਇਆ ਕਰੋ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਸਹੀ ਗੱਲ ਬਾਈ ਜੀ।
ਤੇ ਦੂਜੀ ਬੇਨਤੀ ਹਰ ਵਾਰੀ ਕਹੀਦੀ, ਬਹੁਤ ਸਿਆਣੇ ਆ ਲੋਕ, ਪਰ ਇੱਕ ਦੋ ਮੇਰੇ ਵਰਗੇ ਵੀ ਹੁੰਦੇ ਆ, ਉਹ ਰਾਤ ਨੂੰ 11 ਵਜੇ 10 ਵਜੇ ਫੋਨ ਕਰਦੇ। ਮੈਂ ਰਿਕੁਐਸਟ ਕੀਤੀ, ਫੋਨ ਮੈਂ ਬੰਦ ਨਹੀਂ ਕਰ ਸਕਦਾ, ਇਹੋ ਹੀ ਨੰਬਰ ਮੇਰਾ ਸਾਰੇ ਰਿਸ਼ਤੇਦਾਰਾਂ ਕੋਲ, ਸਾਰੇ ਸੱਜਣਾਂ ਕੋਲ ਆ। ਕੋਈ ਹਰਜ ਮਰਜ ਹੋਵੇ, ਕੋਈ ਪਿੰਡ ਵੀ ਗੱਲਬਾਤ ਹੋਵੇ ਤੇ ਮੈਨੂੰ ਇਸੇ ਫੋਨ ਤੇ ਫੋਨ ਆਉਣਾ। ਤੇ ਰਿਕੁਐਸਟ ਹੀ ਆ, 9 ਵਜੇ ਤੋਂ ਬਾਅਦ ਜੇ ਐਮਰਜੈਂਸੀ ਆ ਤੇ ਫੋਨ ਕਰੋ, ਨਾ ਤੇ ਨਾ ਕਰੋ। ਸਵੇਰੇ 6 ਵਜੇ ਤੱਕ ਨਾ ਕਰਿਆ ਕਰੋ। ਜਿਹੜਾ ਵੇਖ ਗਿਆ ਆ ਉਹ ਤੇ 9 ਵਜੇ ਤੇ ਕਿਸੇ ਨੇ ਫੋਨ ਕਰਨਾ ਨਹੀਂ ਹੈ। ਤੇ ਬੇਨਤੀ ਆ, ਬਾਕੀ ਮੰਨਣਾ ਨਾ ਮੰਨਣਾ, ਕੋਈ ਮੇਰੇ ਵਰਗਾ ਇੱਕ ਅੱਧਾ ਹੁੰਦਾ ਫਿਰ ਸਵੇਰੇ ਕਹਿੰਦੇ ਭਾਜੀ ਅਸੀਂ ਤਾਂ 10 ਵਜੇ, ਮੈਂ ਸੁੱਤਾ ਹੀ ਫਿਰ ਕਰੀ ਜਾਂਦਾ, ਉਹ ਮੈਂ ਕਰਨਾ ਹੁਣ, ਤੇ ਫਿਰ ਚੰਗੇ ਨਹੀਂ ਲੱਗੀਦਾ।
ਬਿਲਕੁਲ ਜੀ। ਨਹੀਂ ਨਹੀਂ, ਪਤਾ ਨਾ ਭਾਜੀ, ਹਾਂ ਚੰਗਾ।
ਬਾਕੀ ਚਲੋ ਤੁਸੀਂ ਸਿਆਣੇ ਜੇ। ਮਾਲ ਸੰਦੀਪ ਸਿੰਘ ਉਦਣ 10 ਗਾਵਾਂ ਪਾਈਆਂ ਤੇ ਸਤਿਗੁਰ ਦੀ ਕਿਰਪਾ, ਮਤਲਬ ਬੁਕਿੰਗ ਵਾਲਾ ਕੰਮ ਬਣ ਗਿਆ, ਪਤਾ ਨਹੀਂ।
ਹਾਂਜੀ,
ਤੇ ਇੱਥੇ ਮੇਰੇ ਘਰ ਨਫੇ ਮਿਲੇ, ਬੰਦਿਆਂ ਨਹੀਂ ਲਏ, ਕਿਸੇ ਨੇ ਲੈ ਲਿਆ, ਕਿਸੇ ਨੇ ਨਹੀਂ ਲਿਆ, ਵਪਾਰੀਆਂ ਮਾਲ ਲਿਆ।
ਨਹੀਂ ਲੈ, ਹਾਂ ਹਾਂ ਹਾਂ,
ਤੇ ਅੱਜ ਵੀ ਬੰਦੇ ਆਏ, ਕੱਲ੍ਹ ਵੀ ਆਏ, ਆਂਦੇ ਫਿਰ ਇੰਨਾ ਭਾਅ ਜਾਇਜ਼। ਮੈਂ ਕਿਹਾ ਯਾਰ ਅਸੀਂ ਥੋੜ੍ਹਾ ਥੋੜ੍ਹਾ ਹੀ ਕੰਮ ਸਰਾਂਦਾ ਸਰਾਂਦਾ ਰੱਖ ਕੇ ਤੁਰਿਆ ਜਾਂਦਾ, ਇਹ ਵੀ ਨਹੀਂ ਵੀ ਸੇਵਾ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਕਈ ਬੰਦੇ ਕਹਿੰਦੇ ਤੂੰ ਨਫਾ ਨਹੀਂ ਵਿੱਚ ਕਮੈਂਟ, ਨਫਾ ਕਿਉਂ ਨਹੀਂ ਲੈਂਦਾ ਤੂੰ, ਸੇਵਾ ਕਰਨ। ਨਹੀਂ, ਸੇਵਾ ਮੈਂ ਕਾਹਦੀ ਕਰਨ ਡਿਆ ਭਰਾਵਾ, ਬੱਚੇ ਪਾਲਣ ਡਿਆ ਹੈਂ।
ਨਫਾ ਲੈਣਾ ਹੀ ਲੈਣਾ ਜੀ।
ਬਾਕੀ ਚਲੋ ਬਾਹਰ ਇਹਦਾ ਦਿੱਤਾ ਬੜਾ ਕੁਛ ਸੰਦੀਪ ਸਿੰਘ, ਹਿਸਾਬ ਨਾਲ ਰੱਖ ਲਈਦਾ ਕੰਮ, ਥੋੜ੍ਹਾ ਜਿਹਾ ਰੱਬ ਤਰਸੀ ਵੀ ਕਰ ਲਈਦੀ ਆ, ਪਤਾ ਨਹੀਂ ਕੀ ਗੱਲ ਹੈ।
ਬਿਲਕੁਲ ਜੀ, ਹਾਂਜੀ
ਪਰ ਫਿਰ ਵੀ ਮੇਰੇ ਕਰਮ ਨਾ ਮੇਰਾ ਲੂਣ ਹਰਾਮ ਆ। ਇਹ ਕਈਆਂ ਬੰਦਿਆਂ ਦਾ ਹੁੰਦਾ, ਤੇਰਾ ਵੀ ਆ ਮੇਰਾ ਵੀ ਆ। ਆਪਾਂ ਹਰ ਬੰਦੇ ਨਾਲ ਨੇਕੀ ਕਰਨ ਪੈਂਦੀ, ਪਰ ਅਗਲਾ ਸਾਨੂੰ ਇੱਦਾਂ ਕਰਦਾ।
ਹਾਂਜੀ।
ਮੈਂ ਕਿਸੇ ਬੰਦੇ ਨੂੰ 2 ਮਹੀਨੇ ਪਹਿਲਾਂ ਗਾਂ ਵੇਚੀ ਆ, ਕੱਚੀ ਤੋਕੜ ਗੱਭਣ, ਤੋਕੜ ਗੱਭਣ 2 ਕਿਲੋ ਦਿੰਦੀ, 3 ਕਿਲੋ ਦਿੰਦੀ, ਚੋਂਦੇ ਰਹੇ ਨਾ, 2 ਹੀ ਮਹੀਨੇ ਗਾਂ ਸੂਈ ਆ।
ਅੱਛਾ, ਚੋਂਦੇ ਰਹੇ।
ਤੇ ਪਰਸੋਂ ਚੌਥ ਮੈਨੂੰ ਫੋਨ ਕਰਕੇ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾਵਾਂਗਾ ਬਾਅਦ 'ਚ, ਇੰਨਾ ਗਲਤ ਬੋਲੇ ਨਾ, ਫਿਰ ਮੈਂ ਵੀ ਗਾੜੀਓਂ ਬੋਲਿਆ।
ਹਾਂਜੀ, ਅੱਛਾ ਜੀ।
ਕੀ ਮਿਲਿਆ?
ਹਾਂ, ਕੁਛ ਨਹੀਂ।
ਮਤਲਬ ਜਦੋਂ ਖੜੀ ਉਦੋਂ ਤੋਕੜ ਗੱਭਣ ਖੜੀ, ਉਹ ਦੁੱਧ ਦਿੰਦੀ, ਹੁਣ ਨਹੀਂ ਮਿਲੀ, ਮਸਟੈਟਸ ਹੋ ਗਈ, ਕੁਛ ਹੋ ਗਿਆ, ਉਹਦਾ ਮੈਂ ਜ਼ਿੰਮੇਵਾਰ ਹਾਂ।
ਹਾਂ, ਦੇ ਦੇ।
2 ਮਹੀਨਿਆਂ ਬਾਅਦ ਗਰੰਟੀ ਇਹ ਕਿਹੜੀ ਵੀ ਏਜੰਸੀ ਚੋਂ ਕਢਾਈ ਹੈ?
ਨਾ ਨਾ ਨਾ, ਇਹ ਥੋੜਾ ਕਹਿੰਦੇ ਸਾਹ ਵਾਲੀ ਚੀਜ਼ ਹੈ ਜੀ ਇਹ।
ਆਪਾਂ ਤੇ ਉਹ ਗੱਡੀ ਕਢਾਈ ਏਜੰਸੀ ਚੋਂ 16 16.5 ਲੱਖ, ਉਹਨਾਂ ਦਿੱਤਾ ਬੀਮਾ ਕਰਾ ਕੇ।
ਹਾਂ,
ਤੇ ਜਾਂ ਜਿਹਨੂੰ ਜ਼ਿਆਦਾ ਗੱਲ ਹੈ ਉਹ ਭਰਾ ਬੀਮਾ ਕਰਾ ਜਾ ਕਰੋ, 1600-1700 ਦਾ ਹੁੰਦਾ, ਮੈਂ ਉਹ ਵੀ ਕਰਵਾ ਦਿਆ ਕਰੂੰ।
2000 ਦਾ ਨੀਅਰ ਅਬਾਊਟ 2000 ਦੇ ਬੀਮਾ ਹੁੰਦਾ, ਆਪਣਾ ਬੀਮਾ ਕਰਾ ਕੇ ਲੈ ਜਾਇਆ ਕਰੋ ਤੇ ਆਪੇ ਬੀਮੇ ਵਾਲਿਆਂ ਨਾਲ ਜਾਨ ਖਾਂਦੇ ਰਿਹਾ ਕਰੋ।
ਬਿਲਕੁਲ ਬਿਲਕੁਲ
ਹੁਣ ਅਸੀਂ ਇਹਨਾਂ ਦੀ ਗਰੰਟੀ ਕਿੱਦਾਂ ਦੇ ਦਈਏ?
ਬਿਲਕੁਲ ਜੀ।
ਸਾਨੂੰ ਕੋਈ ਦਿੰਦਾ?
ਹਾਂ,
ਸਾਡੇ ਨਾਲ ਕਈ ਕੁਛ ਹੁੰਦਾ ਸੰਦੀਪ ਸਿੰਘ, ਅਸੀਂ ਸਰੀਰ ਤੇ ਚੱਲਦੇ ਹੈਂ।
ਹੁੰਦਾ ਹੁੰਦਾ ਜੀ, ਹੁੰਦਾ।
ਕੋਈ ਆਖਦਾ ਮੁੜ ਕੇ ਮੈਂ ਮਰ ਗਿਆ ਮੈਨੂੰ 5 ਪਾ ਦੇ, ਕੋਈ ਕਹਿੰਦਾ 10 ਪਾ ਦੇ। ਯਾਰ ਮੈਂ ਮਹੀਨੇ ਦੇ ਵਿੱਚ ਜਿੰਨੀ ਕਮਾਈ ਕੀਤੀ ਤੁਹਾਨੂੰ ਪਾਊਂਗਾ।
ਬਿਲਕੁਲ।
ਲੈਣ ਲੱਗੇ ਸੋਚੋ ਭਰਾਵਾ, ਇੱਥੇ ਤਾਂ ਜ਼ਿੰਮੇਵਾਰ ਜੇ ਘਰ ਦਾ ਕਿਸੇ ਦਾ, ਮੈਂ ਜ਼ਿੰਮੇਵਾਰ ਨਹੀਂ ਜੇ।
ਹੂੰ, ਬਿਲਕੁਲ ਜੀ।
ਮਾਲ ਭਾਅ ਨਾ ਦਈਦਾ, ਓਨੇ ਕੁ ਨਫੇ ਲਈਦੇ, ਓਨੇ ਕੁ ਮੈਨੂੰ, ਓਨੇ ਕੁ ਮੁੜ ਕੇ ਰੋ ਰਾ ਕੇ ਮੇਰੇ ਕੋਲ ਤੁਸੀਂ ਵਾਪਸ ਲੈ ਲੈਂਦੇ ਜੇ, ਤੇ ਮੈਨੂੰ ਕੀ ਫਾਇਦਾ ਹੈਂ?
ਆ ਬਿਲਕੁਲ। ਨਹੀਂ ਨਹੀਂ, ਫਿਰ ਨਾ ਨਾ, ਫਿਰ ਨਹੀਂ ਨਹੀਂ, ਫਿਰ ਨਹੀਂ, ਬਿਲਕੁਲ
ਨਾ ਇੱਦਾਂ ਕਰਿਆ ਕਰੋ। ਜਿਹੜੀ ਚੀਜ਼ ਕੋਈ ਚੀਜ਼ਾਂ ਘਾਟੇ ਵਾਲੀ ਮਿਲ ਜਾਂਦੀ ਕਿਸੇ ਵੇਲੇ ਜ਼ਿੰਦਗੀ 'ਚ, ਕਿਸੇ ਵੇਲੇ ਨਫੇ ਦੀ ਮਿਲਦੀ।
ਬਿਲਕੁਲ ਬਿਲਕੁਲ।
ਜਿਹੜੀ ਨਫੇ ਵਾਲੀ ਹੁੰਦੀ ਉਹ ਤੇ ਅਸੀਂ ਕਿਸੇ ਨੂੰ ਮੋੜਦੇ ਨਹੀਂ, ਜੇ ਕੋਈ ਘਾਟੇ ਵਾਲੀ ਹੁੰਦੀ ਤਾਂ ਉਹਦੇ ਗਲ ਰੋਈ ਜਾਂਦੇ।
ਮੋੜਦੇ ਨਹੀਂ।
ਇਹ ਕਰਮਾਂ ਦਾ ਘਾਟਾ, ਕਰਮਾਂ ਦਾ ਵਾਧਾ ਹੈ।
ਨਾ ਨਾ, ਕਰਮਾ, ਬਿਲਕੁਲ ਬਿਲਕੁਲ ਜੀ। ਆ ਜਾਓ।
ਚਲੋ ਬਾਕੀ ਇਹਨਾਂ ਦੇ ਵਿੱਚ ਥੋੜਾ ਬੜੇ ਸੰਦੀਪ ਸਿੰਘ, ਨਾ ਸਾਡੇ ਕੋਲ ਕੋਈ ਮਸ਼ੀਨ ਹੀ ਆ।
ਇਹ ਬਾਈ ਜੀ ਗੱਬਣਾ ਹੀ ਲੱਗਦੇ ਮੈਨੂੰ ਅੱਜ ਸਾਰੀਆਂ।
ਅੱਜ ਜ਼ਿਆਦਾ ਸੰਦੀਪ ਸਿੰਘ ਗੱਬਣਾ ਆ, ਮੇਰਾ ਆਪਰੇਸ਼ਨ ਹੋਇਆ, ਮੈਂ ਹੁਣ ਚਾਲੂ ਹੋਇਆ, ਮੈਂ ਕਢਾਇਆ 15,000 ਦਾ ਆਪਰੇਸ਼ਨ।
ਹੈ,
ਚਲੋ ਆਹੋ ਉਹ ਭਰਾਵਾ ਕੋਈ ਨਾ ਪੁੱਛ, ਚੱਲ ਜਾਣਦੇ, ਰੱਬ ਦਾ ਨਾਂ ਹੋ ਗਿਆ ਦੁਨੀਆ ਤੇ।
ਤੁਸੀਂ ਕਰਾਇਆ ਕਾਹਦਾ? ਚਲੋ ਬਾਅਦ ਕਰਾਂਗੇ ਗੱਲ।
ਸ਼ਰਮ ਹੀ ਨਹੀਂ ਕਰਦੇ ਲੋਕ ਤੇ ਕੀ ਕਰੀਏ, ਇੱਕ ਚੰਗੇ ਭਲੇ ਬੰਦੇ।
ਲਓ ਜੀ, ਕਰੋ ਚੈੱਕ।
ਸੰਦੀਪ ਸਿੰਘ ਅਸੀਂ ਕਦੀ ਗਾਂ ਨਾਲ ਗਲਤ ਕੰਮ ਨਹੀਂ ਕੀਤਾ, ਬੱਚੇ ਬੁੱਚੇ ਵਾਲਾ ਕੰਮ ਤੇ ਖਾਸ ਕਰ ਨਹੀਂ ਕੀਤਾ ਹੈ।
ਨਹੀਂ ਨਹੀਂ ਨਹੀਂ, ਉਹ ਨਾ ਵੇਖੋ ਬਾਈ ਜੀ, ਉਹ ਤਾਂ ਪਤਾ ਹੀ ਹੈ ਸਭ ਨੂੰ ਜੀ ਕੀ ਕਰ ਜਾਣਾ।
ਤੇ 20-22 ਸਾਲ ਹੋ ਗਏ ਤੁਰੇ ਆ, ਮਾੜਾ ਵਾ ਚੰਗਾ ਵਾ, ਆਪਣਾ ਕਾਰੋਬਾਰ ਕਰਕੇ ਰੋਟੀ ਪਾਣੀ ਵਧੀਆ ਸੌਖੀ ਰੋਟੀ ਖਾਣ ਡੇ ਸੰਦੀਪ ਸਿੰਘ ਦੁਨੀਆ ਨੂੰ।
ਹਾਂ, ਉਸ ਦਾ ਵੈੜ ਬਹੁਤ ਚੰਗੀ ਹੈ ਨਾ।
ਸੰਦੀਪ ਸਿੰਘ ਇਹਦਾ ਸੂਆ ਹੋਣਾ ਤੀਜਾ, ਤੇ ਤੇਰੇ ਗਾੜੀ ਗਾੜੀ ਲੱਥੀ ਅਜੇ ਗੱਡੀ ਵੀ ਇੱਥੇ ਆ।
ਹਾਂ ਹਾਂ,
ਮਤਲਬ ਇੱਕ ਤੇ ਹੁੰਦਾ ਨਾ ਦੇਵਤਾ, ਹੈ ਦੇਵਤਾ ਕਿ ਨਹੀਂ?
ਆ ਹਾਂਜੀ, ਵਾਕਈ ਦੇਵਤਾ ਜੀ।
ਇੰਨੀ ਛੇਤੀ ਗਾਂ ਆਈ ਹੋਵੇ ਅਜੇ ਤੇ ਆਉਂਦਿਆਂ ਸਾਰ ਗਾਂ ਖਲੋਂਦੀ ਨਹੀਂ ਹੈ।
ਹਾਂ, ਵੇਖ ਲਓ ਨਾਲੇ ਸੀਲ ਬਣਾ ਵੇਖ ਲੈਣਾ
ਇਹ ਹਾਥੀ ਦਾ ਬੱਚਾ ਹਾਥੀ ਹੈ, ਤੇ ਜਰਸੀ ਪਿਓਰ ਪੰਜਾਬ ਵਾਲੀ। ਹਾਂਜੀ ਵੇਖ ਜਰਸੀ ਪੰਜਾਬ ਵਾਲੀ ਸੰਦੀਪ ਸਿੰਘ
ਵੇ, ਵਾਕਈ ਪੰਜਾਬ ਵਾਲੇ
ਹੈ ਕਿ ਨਹੀਂ? ਇਹੋ ਜਿਹੀ ਚੀਜ਼ ਹੁਣ ਆਹ ਕੱਲ ਨੂੰ ਇਹਦੀ ਚਵਾਈ ਸੰਦੀਪ ਸਿੰਘ ਵਿਖਾਵਾਂ ਤੈਨੂੰ।
ਇਹੋ ਜਿਹੀ। ਹੂੰ, ਸੰਭਲਿਆ ਨੇੜੇ।
ਇੱਧਰ ਆਈ ਸ਼ੰਭੂ ਲਿਆ ਪੁੱਤ। ਆਹ ਚੀਜ਼ ਹੁਣ ਮੈਂ ਇਹਤੋਂ ਵੱਧ ਕੀ ਕਰ ਸਕਦਾ ਦੱਸੋ?
ਲੈ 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 ਲੈ,
ਆਹ ਮੋਟਰ ਚੱਲਣ ਡਈ, ਵੇਖ ਇੱਧਰ ਸ਼ੰਭੂ ਹੈਂ।
ਮੇਰੇ ਆ ਵੇਖ ਲੈ।
ਇਹ ਤੋਂ ਵੱਧ ਹੁਣ ਮੈਂ ਕੁਛ ਨਹੀਂ ਕਰ ਸਕਦਾ, ਮੇਰੇ ਵੱਸ ਦਾ ਨਾ ਕੋਈ ਭੂਰ ਆਵੇ ਗਾਂ ਦੇ, ਨਾ ਕੋਈ ਛੱਟਾ ਆਵੇ।
ਬਿਲਕੁਲ ਜੀ।
ਇਹ ਤੋਂ ਵੱਧ ਮੇਰੇ ਵੱਸ ਦਾ ਹੁਣ ਕੀ ਰੋਗ ਆ? ਲੈ ਮੋਟਰ ਵਗਦੀ ਅਜੇ ਗਾਂ ਹਫਤਾ ਲੈ ਜੇ, 10 ਲੈ ਜੇ, ਕਰਮਾਂ ਵਾਲੀ ਇਦਾਂ ਦੀ ਗਾਂ ਵੇਖ, ਆਹ ਚੀਜ਼ਾਂ ਵੇਖ ਸ਼ੰਭੂ, ਆ ਵਿਖਾ।
ਨਹੀਂ, ਮੋਟਰ ਬਾਗ। ਹੂੰ, ਅਰੇ ਝਾਲਰ ਬਣ ਪੂਰੀ ਬੰਨੀ ਹੈ ਜੀ।
30 ਕਿਲੋ ਵਾਲੀ ਗਾਂ ਵਾ। ਹੁਣ ਮੈਂ ਇਹਦੇ ਵਿੱਚ ਥੋੜਾ ਵੜਿਆ, ਮੈਂ ਸਿਰਫ ਇਹਦੀ ਵੇਖੀ ਆ ਬਿਊਟੀ ਆ, ਥਣ ਚੰਗਾ, ਚਵਾ ਚੰਗਾ, ਸ਼ਰੀਫ ਆ।
ਹਾਂ, ਬਿਊਟੀ ਵੇਖ। ਹੂੰ
ਹਾਂ ਗਾਂ ਦਾ ਸੂਆ ਤੀਜਾ ਵਾ, ਕੋਈ ਕਹਿੰਦਾ ਤੀਜੇ ਸੂਏ ਡੰਗਰ ਨਹੀਂ ਰਹਿ ਗਿਆ, ਮੈਂ ਕਹਿ ਦਿੰਦਾ ਜਿਹੜੀ ਤੀਜੇ ਹੋਵੇ।
ਹੂੰ
ਹੁਣ ਪਿਛਲੇ ਵੀਡੀਓ 'ਚ ਆਪਣੀ ਗਾਂ ਤੀਜੇ ਸੂਏ ਸੀ ਤੇ ਵੱਡੀ ਇੱਥੇ ਬਹੁਤ ਤਗੜੀ ਫਰਮ ਨੇ ਖੜੀ, ਤੈਨੂੰ ਦੱਸਿਆ ਵੀ ਹੈਂ, ਦੁਨੀਆ ਤੋਂ ਨਿਆਰੇ ਬੰਦੇ ਜਿਹਨਾਂ ਖੜੀ ਆ ਉਹ, ਹਾਂ ਪੂਰੇ ਪਾਰਖੂ ਬੰਦੇ ਜਿਹਨਾਂ ਲਈ ਆ, ਤੇ ਮਿੰਟ 'ਚ ਲੈ ਗਏ, ਅਗਲਿਆਂ ਕੋਈ ਗੱਲ ਨਹੀਂ ਕੀਤੀ।
ਹੂੰ, ਹਾਂਜੀ, ਵੱਡੀ ਵੈੜ। ਹਾਂਜੀ ਹਾਂਜੀ ਹਾਂਜੀ, ਲੈ ਗਏ ਆ। ਨਾਲੇ ਪੂਰੇ ਪਾਰਖੂ ਬੰਦੇ ਜੀ। ਹਾਂ,
ਤੇ ਮੇਰੇ ਵਰਗੇ ਆਂਦੇ ਤੀਜੇ ਸੂਏ ਆ, ਉਹ ਆਂਦੇ ਦੁੱਧ ਹੀ ਤੀਜੇ ਸੂਏ ਜਾ ਕੇ ਬਣਦਾ।
ਹੂੰ,
ਇਹ ਗਾਂ ਤੀਸਰੇ ਸੂਏ ਸੰਦੀਪ ਸਿੰਘ, ਆਪਾਂ ਪਹਿਲਣ ਦੂਜੇ ਨਹੀਂ ਕਹਿਣਾ, ਠੀਕ ਹੈ।
ਹਾਂਜੀ, ਠੀਕ ਠੀਕ ਠੀਕ, ਬਿਲਕੁਲ।
ਆਪਣੀ ਸਮਝ ਨਾਲ ਲਿਓ, ਦੰਦ ਪਰਖ ਪੂਰਾ ਓਕੇ ਆ। ਬੰਦਿਆਂ ਕੋ ਜਿਹਨਾਂ ਕੋ ਲਈ ਉਹ ਵੀ ਤੀਜੇ ਹੀ ਆਂਦੇ ਤੇ ਅਸੀਂ ਵੀ ਤੀਜੇ ਕਹਿਣਾ। ਮੁੱਲ ਸੰਦੀਪ ਸਿੰਘ ਇਹੋ ਜਿਹੀ ਦਾ ਭਾਵੇਂ 80 ਕਰਾ ਲਾ, 70 ਕਰਾ ਲਾ, 65,000 ਦੀ ਵੈੜ ਦੇ ਦਾਂਗੇ।
ਚਲੋ ਠੀਕ, ਜੈ ਜੀ।
ਜਾਇਜ਼ ਕਰਨਾ ਕੁਝ?
ਤਿੰਨ ਛੱਡ ਦੋ।
ਪੰਜ ਛੱਡ ਦੇ ਯਾਰ।
60,000 ਦੀ।
ਹੈ ਕੋਈ ਕਸਰ ਨਹੀਂ ਕਰਿਆ ਜੀ।
ਨਹੀਂ, ਬਸ ਠੀਕ ਨਹੀਂ। ਮੈਂ ਨਾ ਐਂਡ ਹੋ ਗਿਆ ਜੀ।
ਏਡੀ ਵੱਡੀ ਵੇਖ ਗਾਂ, ਮਤਲਬ ਟਰੱਕ ਵਰਗੀ ਗਾਂ ਵਾ ਹੈ।
ਬਿਲਕੁਲ 60,000 ਦੀ ਵੈੜ ਆ ਤੇ ਟਰੱਕ ਹੀ ਆ ਬਾਕੀ, ਬਿਲਕੁਲ ਟਰੱਕ ਹੀ ਹੈ ਜੀ।
ਜੇ ਇਦੋਂ ਸਸਤੀਆਂ ਕਿਤੋਂ ਮਿਲਦੀਆਂ ਤੇ ਮੇਰੇ ਵੀਰ ਫਿਰ ਤੁਰ ਕੇ ਆਇਆ ਕਰੋ ਮੇਰੇ ਕੋਲ, ਹਨਾ?
ਹਾਂ, ਬਿਲਕੁਲ
ਫੇਰ ਮਜ਼ਾ ਆਉਂਦਾ, ਪਤਾ ਲੱਗੇ ਵੀ ਕਿੱਥੋਂ ਸਸਤੀਆਂ ਮਿਲਦੀਆਂ।
ਬਿਲਕੁਲ ਬਿਲਕੁਲ। ਆ ਜਾਓ, ਲਓ ਜੀ।
ਕਈ ਭੈਣ ਭਰਾ ਨਾ ਇੱਥੋਂ ਗਾਂ ਵੇਖ ਜਾਂਦੇ, 2-3 ਦਿਨ ਬਾਅਦ ਆਉਂਦੇ ਮੁੜ ਕੇ ਤੇ ਉਦੋਂ ਨੂੰ ਮਾਲ ਵਿਕਿਆ ਹੁੰਦਾ ਦੋਹਰੇ, ਤੇ ਫਿਰ ਉਹ ਤੜਫਦੇ, ਲੈ ਉਹ ਵਿਕ ਵੀ ਗਈਆਂ।
ਹਾਂਜੀ, ਵਾਹ।
ਜਦੋਂ ਮੈਂ ਜਿਹੜਾ ਭਾਅ ਮੰਗਣਾ।
ਹੋ ਸਾ ਇਹ ਵੀ ਗੱਭਣੀ ਆ,
ਸੰਦੀਪ ਸਿੰਘ, ਇਹ ਵੀ ਵੱਛੀ ਗੱਭਣ, ਹੁਣੇ ਆਇਆ ਜੋੜਾ ਤੈਨੂੰ ਆਖਦੇ ਆਹ ਗੱਡੀ ਹੋਵੇ ਬਾਹਰ ਖੁੱਲਤੀ, ਅਜੇ ਇਹਨਾਂ ਨੂੰ ਪੱਠਾ ਵੀ ਨਹੀਂ ਪਾਇਆ, ਰੁੱਗ ਵਿਚਾਰਿਆਂ ਨੂੰ ਘਲਿਆਰੇ ਬਦਲੇ।
ਦੂਜਾ ਸੂਆ
ਖਲੋਣ ਦੀ ਪੁੱਤ, ਖਲੋਣ ਦੀ, ਖਲੋਣ ਦੀ।
ਹੋ ਸਾ, ਦੂਜਾ ਸੂਆ ਜੀ।
ਸੰਦੀਪ ਸਿੰਘ, ਮੈਨੂੰ ਨਹੀਂ ਪਤਾ ਤੀਜੇ ਆ ਕਿ ਚੌਥੇ ਆ, ਮੈਂ ਤੇ ਇਹਦਾ ਆਸ਼ਿਕ ਆ, ਤੈਨੂੰ ਪਤਾ ਹੈ।
ਵਾਹ,
ਲੈ ਇਹ ਵੀ ਇਦਾਂ ਹੀ ਮਾਰੀ ਜਾ ਧਾਰਾਂ। ਹੁਣ ਇਦੋਂ ਪਰੇ ਮੈਂ ਕੀ ਲੈ ਆਵਾਂ ਮਸ਼ੀਨ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਤੁਹਾਡੀ।
ਸੰਦੀਪ ਸਿੰਘ, ਇਹੋ ਜੀ ਹੁਣ ਸੀਲੀ, ਇਹੋ ਜੀ ਵੱਛੀ ਦੂਜੇ ਸੂਏ ਆ ਸੰਦੀਪ ਸਿੰਘ।
ਹਾਂਜੀ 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 ਹਾਂਜੀ।
ਪਹਿਲੇ ਸੂਏ ਅਗਲੇ ਤੇ ਝੱਟ ਹੀ ਕਰਕੇ ਕਹਿੰਦੇ 22 ਕਿਲੋ ਦਿੱਤਾ, ਬੰਦਿਆਂ ਦੇ 20-22 ਕਿਲੋ ਦਿੱਤਾ। ਯਾਰ 20 ਨਾ ਦਵੇ, 17-18 ਵੀ ਦੇ ਦੇ, ਥੋੜਾ ਹੈ, ਥੋੜਾ ਤਾਂ ਨਹੀਂ ਨਾ।
ਨਾ ਬੜਾ ਬੜਾ ਦੁੱਧ ਹੈ ਜੀ। ਨਾਲੇ ਵੇਖ ਲਓ ਬੈਠ ਤੇ ਸੀਲ ਪਾਉਣਾ, ਵੇਖ ਲਓ ਕਿੰਨਾ।
ਤੇ ਏਡੀ ਚੰਗੀ ਵੱਛੀ ਆ, ਜਦੋਂ ਮੈਂ ਇਹਦਾ ਮੁੱਲ ਮੰਗਣਾ ਤੂੰ ਫੇਰ ਵੇਖਣਾ ਤਾਂ ਠਾ ਤੇ ਭੈਣ ਭਰਾ ਵੀ ਆਖਦੇ, ਕਿਉਂਕਿ ਮੈਂ ਰੱਖਿਆ ਉਹੀ ਕੰਮ ਵੀ 2-4 ਹਜ਼ਾਰ ਨਫਾ ਲਓ, ਚੱਲ ਜਾਣ ਦੋ ਯਾਰ, ਕਿਉਂਕਿ ਅਸੀਂ ਕਿਹੜਾ ਇਹ 'ਚ ਹਿੱਸਾ ਪਾਇਆ।
ਬਿਲਕੁਲ ਜੀ,
ਸਵੇਰੇ ਹੋਰ ਲਿਆਵਾਂਗੇ, ਤੂੰ ਵੀ ਆਉਣ ਵਾਲਾ ਬਣੇਗਾ, ਅਸੀਂ ਵੀ ਆਉਣ ਵਾਲੇ ਹੈਂ, ਤੇ ਗਰਾਊਂਡ 'ਚ ਵੀ ਰਵਾਂਗੇ।
ਬਿਲਕੁਲ ਸਹੀ ਸਹੀ ਗੱਲ ਫੋਸਾ, ਬਿਲਕੁਲ ਗਰਾਊਂਡ ਤੋਂ ਰਵਾਂਗੇ ਬਿਲਕੁਲ।
ਠੀਕ ਆ ਸ਼ੰਭੂ, ਵਿਖਾ ਦੇ ਥਣ ਥੁਣ ਮੇਰਾ ਪੁੱਤ ਇੱਕ ਵਾਰੀ ਚੰਗੀ ਤਰ੍ਹਾਂ।
ਹਾਂਜੀ, ਲੈ ਕੇ ਦਿਖਾ।
ਦੀਪ ਸਿੰਘ, ਇਹਦਾ ਵੀ ਮੁੱਲ ਵੱਛੀ ਦਾ ਹੈਗਾ ਵਾ 65, 60 ਦੀ ਦੇ ਦਈਏ।
3
ਪੰਜ ਜੀ।
55
55 ਨਹੀਂ ਯਾਰ, ਦੋ ਹੋਰ ਜਾਣਦੇ। ਸ਼ੰਭੂ ਤੂੰ ਦੱਸ ਹੁਣ, ਦੋ 51,000 ਦੀ ਵੈੜ ਦੇਣੀ, 50 ਤੇ ਇੱਕ ਸ਼ਗਨਾਂ ਵਾਲਾ।
ਸ਼ਗਨ ਵਾਲਾ ਕੰਮ, ਚੱਲਣ ਚੱਲਣ ਦੋ।
ਠੀਕ ਆ, ਹੁਣ 51,000 ਦੀ ਵੱਛੀ ਹਾਜ਼ਰ ਆ, ਦੁੱਧ 20 ਦੇ ਦੇ, 15 ਦੇ ਦੇ, ਵੱਛੀ ਦੇ ਦੇ, ਵੱਛਾ ਦੇ ਦੇ, ਤੇ ਰੱਬ ਦੇ ਰੰਗ ਆ।
ਬਿਲਕੁਲ।
ਇਹ ਤਾਂ ਨਹੀਂ ਕਹਿ ਸਕਦਾ ਕੋਈ ਇਹ ਬੱਚਾ ਲੱਗਾ ਜਾਂ ਸੂਈ ਨਹੀਂ ਜਾਂ ਪਰੇ ਮਾੜਾ ਸੰਦੀਪ ਬੋਲ।
ਨਾ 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 ਫੋਸਾ ਇਹ ਗੱਭਣਾ ਸੂਈ ਜਰਸੀ।
ਇਹ ਸੂਈ ਜਰਸੀ ਸੰਦੀਪ ਸਿੰਘ ਕੱਲ ਦੀ ਸੂਈ, ਅੱਜ ਹੀ ਆਈ ਸੰਦੀਪ ਸਿੰਘ ਇਹ ਵੀ। ਇਹ ਗਾਂ ਅਸਲੀ ਸੰਦੀਪ ਸਿੰਘ ਲੇਟ ਚੋਈ ਆ, ਬਾਕੀ ਅਸੀਂ ਪਾ ਦੇਣ ਲੱਗੇ ਹਾਂ, ਜਿਹੜੇ ਭੈਣ ਭਰਾ ਨੇ ਲੈਣੀ ਆਪਣੀ ਸਮਝ ਨਾਲ ਲਵੇ। ਲੇਵਾ ਦੀ ਵੀਡੀਓ ਫੇਰ ਪਾ ਦਾਂਗੇ ਸ਼ਾਮਾਂ ਨੂੰ ਬਣੀ ਦੀ, ਬਹੁਤ ਜ਼ਿਆਦਾ ਲੇਵਾ, ਜਰਸੀ ਪਿਓਰ।
ਬਿਲਕੁਲ ਜੀ।
ਅਜੇ ਦੁੱਧ ਸੰਦੀਪ ਸਿੰਘ ਕੱਲ ਹੀ ਸੂਈ, 10 ਕਿਲੋ ਬੋਲਾ ਹੋਊ, 10 ਕਿਲੋ ਬੋਲਾ ਹੋਊ ਵੱਛੀ ਕੋ।
ਦੁੱਧ ਕਿੰਨਾ? ਅਜੇ ਕੱਲ ਹੀ ਸੂਈ ਆ।
ਅਜੇ ਤੈਨੂੰ ਪਤਾ ਜਿੱਦਾਂ ਫੇਰ ਆਈਆਂ ਤੇ ਉਹਦਾ ਕਰਕੇ ਮੂੰਹ ਵਿਖਾ ਪੁੱਤ, ਪਿਓਰ ਪਿਓਰ ਸੰਦੀਪ ਸਿੰਘ, ਵੇਖ ਡੇਲਾ ਡੂਲਾ ਕਰਮਾਂ ਵਾਲੀ ਦਾ।
ਸੇਵਕਾ ਕਰਾਂ ਦੇ ਮੂੰਹ ਮਾ ਦਿਖਾ ਕਰੇ ਪਿਓਰ ਜਰਸੀ ਦਾ। ਆ ਵਿਖਾ, ਵੇਖ ਵੇਖ ਸ਼ੰਭੂਆ, ਖਿੱਚ ਫੋਟੋ ਕਰਾਂ ਦੇ।
ਇੱਥੇ ਆ, ਇੱਥੇ ਆ ਸੰਦੀਪ, ਇੱਥੇ ਕਰ।
ਪਿਓਰ ਜਰਸੀ, ਬੜੇ ਕਰਮਾਂ ਲੱਭਦੀਆਂ ਇਹ ਬਰੀਡਾਂ।
ਸੰਦੀਪ ਸਿੰਘ, ਹੁਣ ਇਹੋ ਜਿਹਾ ਪੀਸ ਲੱਭਣ ਤੁਰੀਏ ਨਾ ਤੇ ਲੱਭਦਾ ਹੀ ਨਹੀਂ।
ਹਾਂ, ਨਹੀਂ ਲੱਭਦੇ।
ਇਹਦੇ ਮਗਰ ਤਿੰਨ ਵਾਰੀ ਗਏ ਅਸੀਂ, ਮਤਲਬ ਇਹ ਸਾਨੂੰ ਸੁੱਝਦੀ ਸੀ ਜਦੋਂ ਦੀ ਗੱਭਣ ਸੀ, ਜਦੋਂ ਦੀ ਸੂਣ ਡਈ, ਤੇ ਕੱਲ ਸੂਈ ਆ ਤੇ ਲਈ, ਤੇ ਅੱਜ ਹੀ ਆਈ ਆ ਇਹ।
ਅੱਛਾ, ਹਾਂ,
ਅੱਜ ਹੀ ਇਹ ਚੋਈ ਵੀ ਸਵੇਰੇ ਮੇਰੇ ਖਿਆਲ 8-9 ਵਜੇ ਆ ਕੇ ਚੋਈ ਹੋਣੀ ਸੀ, 8:30 9 ਵਜੇ ਚੋਈ ਉਹ, ਤੇ ਸਾਰੀ ਚੋ ਕੇ ਵੇਖੀ ਵੀ ਥਣਾਂ ਥੁਣਾ ਤੈਨੂੰ ਪਤਾ ਓਕੇ ਪਤਾ ਲੱਗ ਜਾਂਦਾ ਰਿਪੋਰਟ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਮਗਰ ਵੱਛੀ ਇਹਦੇ ਮਗਰ HF ਦੀ ਵੱਛੀ ਜੇ। ਹੁਣ ਇਹ ਕੋਈ ਕਵੇ ਟੀਕਾ ਹੁਣ ਪੰਜਾਬ ਦੀ ਗਾਂ ਨਹੀਂ ਕਿਸੇ ਕੋ ਜਰਸੀ ਦਾ ਡਾਕਟਰ ਕੋਲ ਲੱਭਿਆ, ਉਹਨੇ HF ਦਾ ਟੋਕਤਾ ਹੀ ਕਰ ਸਕਦੇ ਹੈਂ।
ਨਾ ਨਾ, ਉਹ ਐਂ ਹੀ ਆ ਜੀ ਫਿਰ ਇਹ।
ਥਣ ਵਿਖਾ ਦੇ ਸ਼ੰਭੂ, ਇਹੋ ਜਿਹਾ ਥਣ ਵੀ ਜਰਸੀ ਨੂੰ ਬਹੁਤ, ਤੇ ਲੇਵਾ ਲੂਵਾ ਬੜੀ ਕਰਮਾਂ ਵਾਲੀ, ਧਾਰ ਧੂਰ ਵੀ ਸੰਦੀਪ ਸਿੰਘ ਭੂਰ ਵੀ ਆ ਜਾਏ ਤਾਂ ਵੀ ਜ਼ਿੰਮੇਵਾਰੀ ਹੈਂ।
ਹਾਂ ਹਾਂ, ਠੀਕ ਆ,
ਸੰਦੀਪ ਸਿੰਘ, ਮੁੱਲ ਇਹਦਾ ਵੀ 65 ਤੇ 60 ਦੀ ਜੈਸ ਨੂੰ ਕਰਦਾ, ਠੀਕ ਆ, ਕਰਨਾ ਉਹ ਘਾਟਾ ਵਾਧਾ।
ਚਲੋ ਜਾਨ ਜਾਨ ਲੈ ਚਲੋ ਤਿੰਨ ਛੱਡ ਦੇ ਫੌਜੀ ਸਾਹਿਬ।
ਕਿੰਨਾ ਕਰਨਾ
ਕਿੰਨਵਾਂ ਸੂਆ ਜੀ ਇਹ?
ਸੰਦੀਪ ਸਿੰਘ? ਪਹਿਲਣ ਦੋ ਦੰਦ ਵੱਛੀ ਆ, ਦੋ ਦੰਦ ਵੱਛੀ ਸੰਦੀਪ ਸਿੰਘ, ਸਾਹੀਵਾਲ ਪਿਓਰ ਸੰਦੀਪ ਸਿੰਘ।
ਪਹਿਲਨ ਦੋ ਦੰਦ ਵੈੜ, ਸਾਹੀਵਾਲ ਪਿਓਰ। ਤੇ ਰੰਗ ਵੇਖ ਲਓ ਜੀ, ਇਹ ਸਾਹੀਵਾਲ ਵੀ ਰੰਗ ਵੀ ਆਂਦਾ ਵਾ, ਇਹ ਜ਼ਰੂਰੀ ਨਹੀਂ।
ਸਾਹੀਵਾਲ ਚ ਸੰਦੀਪ ਸਿੰਘ ਕਈ ਕਲਰ ਹੁੰਦੇ ਨੇ, ਜ਼ਰੂਰੀ ਸਾਹੀਵਾਲ ਚ ਬੜੇ ਕਲਰ ਨੇ।
ਹਾਂਜੀ, ਬੜਾ ਬੜੇ ਕਲਰ ਆ ਜੀ, ਲਾਹੌਰ ਜੀ।
ਵੇ ਸੰਦੀਪ ਸਿੰਘ, ਹੈ ਕਿ ਨਹੀਂ ਚੀਜ਼ ਕੋਈ?
ਹਾਂ, ਪਿਓਰ ਪਿਓਰ ਪਿਓਰ।
ਇਹ ਥੋੜਾ ਜਿਹਾ ਸੰਦੀਪ ਸਿੰਘ ਇਹਨੂੰ ਕਲਿਆਰਾ ਨਹੀਂ ਪਿਆ, ਖੁੱਲੀ ਰਹੀ ਖੁੱਲੀ ਤੇ ਕਲਿਆਰੇ ਦੀ ਔਲ ਕਰਨ ਡਈ, ਵੇਖ ਕਿੱਦਾਂ ਕਰਦੀ, ਇਹਦਾ ਕਲਿਆਰੇ ਨਾਲ ਵੱਜਣੀ ਪੈਂਦੀ ਹੈ।
ਖੁੱਲੀ ਰਹੀ ਹੈ ਜੀ ਇਹਦੇ। ਹਾਂ
ਬਹੁਤ ਠੰਡੀ ਸੰਦੀਪ ਸਿੰਘ, ਬਾਕੀ ਸ਼ਾਂਤ ਸ਼ੂੰਤ ਬੜੀ ਜਾਵੇ, ਜਿੱਦਾਂ ਮਰਜ਼ੀ ਕਰੀ ਜਾ, ਕੋਈ ਗੱਲ ਨਹੀਂ।
ਬਿਲਕੁਲ।
ਹੁਣ ਥੋੜਾ ਜਿਹਾ ਡਰਦੀ ਆ ਕਲਿਆਰੇ ਤੋਂ, ਕਲਿਆਰੇ ਕਰਕੇ ਤੈਨੂੰ ਪਤਾ ਗਾਵਾਂ ਕਰਦੀਆਂ ਕਰਦੀਆਂ ਜਦੋਂ ਇਹਨੇ ਸਾਹੀਵਾਲ ਨੇ ਖਾਸ ਕਰਕੇ ਹੈ ਲੇਵਾ ਥਾਣ ਕਿਸੇ ਗੱਲੋਂ ਨਹੀਂ ਖੁੰਝੀ, ਜਿੱਦਾਂ ਮਰਜ਼ੀ ਹੱਥ ਉੱਤੇ ਫੇਰ ਨੁਹਾ ਧਵਾ ਆ ਛੱਡ ਆਵੇ, ਜੋ ਮਰਜ਼ੀ ਕਰਦਾ ਰਹਿ, ਉਹ ਥੋੜਾ ਲੈ ਸਿਰਫ ਡਰਨ ਡਈ ਕਰਮਾਂ ਵਾਲੀ ਲੈ, ਠੀਕ ਹੈ।
ਕਰਨਾ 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 ਜੀ, ਮਾੜਾ ਮਾੜਾ ਕਰਨਾ। ਲੈ ਸ਼ੰਭੂ ਦਿਖਾ ਦੇ, ਲੇਵਾ ਵਿਖਾ ਕਰਾਂ ਦੇ। ਹਾਂ ਬਸ ਬਸ। ਹਾਂ
ਉਹ ਸਾਹੀਵਾਲ ਉਹ ਨਹੀਂ ਲਈਦੀ ਕਦੀ ਵੀ ਗਰਮ ਜਿਹੜੀ ਹੋਵੇ।
ਹਾਂਜੀ।
ਸੰਦੀਪ ਸਿੰਘ ਮੁੱਲ ਤੇ ਦਾ ਜੀ ਕਰਦਾ 70 75 ਕਰਨ ਨੂੰ, ਜੇ ਤੇ ਹੋਰ ਕਿਸੇ ਬੰਦੇ ਕੋਲ ਤੇ ਪੱਕਾ ਇੰਨਾ ਹੀ ਕਰੇ, ਪਰ ਆਪਣਾ ਤੈਨੂੰ ਪਤਾ ਇੱਥੇ ਨਹੀਂ ਕਰਨਾ, ਇਹ ਫੌਜੀ ਦੀ ਹੱਟੀ, ਬਿਲਕੁਲ ਜਾਇਜ਼ ਰੇਟ।
ਫੌਜੀ ਦੇ।
ਸੰਦੀਪ ਸਿੰਘ ਇਹਦਾ ਰੇਟ ਵੱਛੀ ਦਾ 60, ਜੈਸ ਨੂੰ ਜਿਹੜੀ 57,000 ਦੀ, ਠੀਕ ਹੈ।
ਚਲੋ ਜਾਣ ਦਿਓ, ਠੀਕ ਆ।
ਚਲੋ ਹੋਰ ਹਜ਼ਾਰ ਘੱਟ ਕਰਦੇ ਯਾਰ, ਸ਼ੰਭੂ ਅਜੇ ਵੀ ਹੱਥ ਮਾਰਦਾ।
ਚਲੋ
ਚੱਲ ਯਾਰ, ਚੱਲ ਯਾਰ ਜਾਣ ਦੇ।
55 ਦੇ ਜਾਣ ਦੋ, ਛੱਡੋ ਪਰੇ ਹੁਣ।
ਇਹ ਥਣ ਵਿਖਾ ਸ਼ੰਭੂ ਇਹਨੂੰ, ਆ ਵੇ ਨੋਕ ਵਾਲਾ ਥਣ ਲੱਗਾ ਵੱਛੀ ਨੂੰ ਤੇ ਅੱਛਾ ਅੱਛਾ ਹੈ ਕਿ ਨਹੀਂ ਚੀਜ਼ ਕੋਈ।
ਆਹ ਸ਼ੰਭੂ ਨੇੜੇ ਥਣ ਵਿਖਾ ਦੇ ਥਣ। ਚਲੋ ਤੇ ਆ ਵੀ,
ਇਹ ਵੀ ਸੰਦੀਪ ਸਿੰਘ ਸੂਣ ਵਾਲੀ ਵੱਛੀ, ਚਾਰ ਦੰਦ, ਪਹਿਲਣ ਸਾਹੀਵਾਲ।
ਇਹ ਵੀ ਪਹਿਲਾ ਸੂਆ।
ਆ ਵੇ ਸੰਦੀਪ ਸਿੰਘ ਪਹਿਲਾਂ ਹੱਥ ਉੱਤੇ ਫੇਰ ਦੇ, ਮੁੜ ਕੇ ਨਾ ਉੱਥੇ ਕਾਹਲੀਆਂ ਪੈ ਜਾਂਦੀਆਂ ਜਦੋਂ ਗਾਂਹ ਖੜੀ ਦੀਆਂ, ਬਿਲਕੁਲ ਸੀਲ ਨੇ।
ਹਾਂ ਲਓ ਜੀ, ਪਹਿਲਾ ਸੂਆ ਸ਼ਾਇਦ ਭਲਾ ਜੋੜਾ ਹੀ ਲੈ ਜਾ ਜੀ।
ਇਹਨਾਂ ਦੋਵਾਂ ਨੂੰ ਕਲਿਆਰੀਆਂ ਨਹੀਂ ਪਈਆਂ, ਇਹ ਜਿੱਥੋਂ ਲਈਆਂ ਨਾ ਬੰਦਿਆਂ ਬੜੇ ਸ਼ੌਂਕ ਨਾਲ ਰੱਖੀਆਂ ਰੋਈਆਂ, ਖੁੱਲੀਆਂ ਖੱਲੀਆਂ ਰਹੀਆਂ ਨੇ, ਦੋਵੇਂ ਕਲਿਆਰੀ ਤੋਂ ਕਰਦੀਆਂ ਨੇ।
ਹਾਂ ਹਾਂਜੀ ਹਾਂਜੀ।
ਬਾਕੀ ਕੋਈ ਪਿੱਛੇ ਪੁੱਛੇ ਦਾ ਡਰ ਨਹੀਂ, ਕੋਈ ਗੱਲ ਨਹੀਂ ਬਾਣੀ, ਥੋੜੀ ਪਿਛਾੜੀ ਭਾਰੀ ਹੁੰਦੀ ਸਾਹੀਵਾਲ, ਨਸਲ ਹੀ ਇਦਾਂ ਦੀ ਹੁੰਦੀ ਆ। ਜੇ ਗਰਮ ਹੋਵੇ ਨਾ ਸਾਹੀਵਾਲ ਸੰਦੀਪ ਸਿੰਘ ਤੇ ਉਹ ਨਾ ਛੜੀਆਂ ਬੰਨਣ ਦੇ ਇਦਾਂ ਦੀਆਂ ਤੇ ਨਾ ਝਾਂਜਰਾਂ ਹੀ ਪਾਉਣ ਦੇ, ਉਹਦੇ ਆ ਕੇ ਗਾਂਹ ਜਾਓ।
ਹਾਂਜੀ ਹਾਂਜੀ। ਨਾ ਨਾ ਫੌਜਾ ਥਾਣਾ ਵੇਲੋ ਕਿੱਡਾ ਵਧੀਆ ਲੱਗਾ।
ਹੈਂ, ਬਹੁਤ ਪਿਆਰੀ ਵੱਛੀ ਸੰਦੀਪ ਸਿੰਘ ਵੀ, ਪਿਓਰ ਬਰੀਡ ਚ ਆ, ਇਹਨਾਂ ਨੂੰ ਤਾਂ ਭਾਵੇਂ ਬਰੀਡ ਚ ਖਿਲਾਰ ਦੇ, ਹੈਂ ਕੋਈ ਕਾਜ ਨਹੀਂ।
ਬਿਲਕੁਲ। ਤੇ ਇਹੋ ਜਿਹੀ ਹੁੰਦੀ ਆ ਫੌਜਾ, ਉਹ ਤੇ ਮੇਲਿਆਂ ਤੇ ਵੀ ਇਹੋ ਜਿਹੀ ਹੁੰਦੀ ਆ।
ਹੈਂ ਥੋੜਾ ਬਹੁਤਾ ਚਲੋ ਮਾਸਾ ਕੋਈ ਜ਼ਿਆਦਾ ਹੋ ਸਕਦੀਆਂ, ਵੱਧ ਹੋਣਾ ਬਬਲ ਤੇ ਬਰਾਬਰ ਹੀ ਆ ਕੰਮ, ਐਡੀ ਮਾੜੀ ਨਹੀਂ ਵੱਛੀ, ਦੋਵੇਂ ਬਹੁਤ ਚੰਗੀਆਂ।
ਹਾਂ
ਸੰਦੀਪ ਸਿੰਘ ਵੱਛੀ ਜਿਹੜੀ ਨਾ ਇਹੋ ਜਿਹੀ ਤੋਂ ਲੈਣ ਤੁਰੀਏ, ਕਈ ਵਾਰੀ ਕੋਈ ਗਾਹਕ ਲੱਭਦਾ ਵੀ ਹੋਏ ਨਾ ਆਪਣਾ ਕੋਈ ਸੱਜਣ ਭੈਣ ਭਰਾ ਵੀ ਯਾਰ ਸਾਹੀਵਾਲ ਲੱਭ ਕੇ ਦੋ, ਕਈ ਵਾਰੀ ਮਿਲਦੀ ਨਹੀਂ ਤੇ ਕਈ ਵਾਰੀ ਕੁਦਰਤੀ ਮਿਲ ਜਾਂਦੀ, ਫਿਰ ਅਸੀਂ ਛੱਡਦੇ ਵੀ ਨਹੀਂ।
ਹਾਂਜੀ। ਹਾਂ ਨਹੀਂ ਮਿਲਦੀ, ਛੱਡ ਦੇ ਛੱਡ ਦੇ, ਬਿਲਕੁਲ।
ਹੈਂ ਸਾਹੀਵਾਲ ਤੇ ਜਰਸੀ ਦੇ ਅਸੀਂ ਆਸ਼ਕ ਵੀ ਆ, ਤੈਨੂੰ ਪਤਾ।
ਹਾਂਜੀ ਹਾਂ।
ਆ ਲੈ ਆਹ ਚੀਜ਼ ਹੈ, ਬਿਲਕੁਲ ਠੰਡੀਆਂ ਸੰਦੀਪ ਸਿੰਘ ਵੱਛੀਆਂ, ਸਿਰਫ ਡਰਨ ਡਈਆਂ, ਤੈਨੂੰ ਪਤਾ ਆਉਣ ਊਣ ਨਾਲ ਇਹਨਾਂ ਨੂੰ ਪੈਂਦਾ ਫਰਕ, ਕੁਝ ਬਰੀਡ ਹੀ ਥੋੜੀ ਇਦਾਂ ਦੀ ਹੁੰਦੀ ਆ। ਇਹ HF ਤੇ ਹੈ ਨਹੀਂ, ਜਿਹਨੇ ਸਾਹੀਵਾਲ ਲੈਣੀ ਉਹ ਇੰਨੀ ਗੱਲ ਤਾਂ ਸੋਚੇ ਵੀ ਇਹ ਥੋੜੀ ਜਾਨ ਚ ਹੁੰਦੀ, ਜੇ ਚ ਲਹੂ ਵੱਧ ਆ, ਚਰਬੀ ਵੱਧ, ਉਹਨੇ ਲੜਨਾ ਹੀ ਆ।
ਬਿਲਕੁਲ ਜੀ।
ਤੇ ਜਿਹੜਾ ਮੇਰੇ ਵਰਗਾ ਪੱਧਰਾ ਜਿਹਾ ਉਹਨੇ ਆਖਣਾ ਖੂਨ ਹੀ ਘੱਟ ਆ, ਕੀ ਲੜ ਕੇ ਲੈਣਾ, ਕਿ ਕੁਝ ਚਪੇੜਾਂ ਖਾਵਾਂਗੇ।
ਵਾਹ। ਹਾਂ
HF ਜੋ ਲਹੂ ਹੀ ਘੱਟ ਹੁੰਦਾ ਉਹਨੇ ਲੜਨਾ ਕਿੰਨਾ ਗਿਆ।
ਲਓ ਜੀ
ਇਹਦਾ ਮੁੱਲ ਸੰਦੀਪ ਸਿੰਘ 60 ਕਰ ਦਈਏ ਇਹਦਾ ਵੀ।
55 ਦੇ ਦਈਏ?
ਜਾਣ ਦੋ, ਜੋੜ 55 55 ਦੀ।
ਨਹੀਂ ਯਾਰ, 50 ਦੀ ਦੇ ਇਹਨੂੰ ਇਹ।
ਵਾਹ ਜੀ ਵਾਹ, ਠੀਕ ਹੈ ਫਿਰ ਚੱਲਣ ਦੋ।
ਠੀਕ ਹੈ ਭਾ। ਇਹ ਤਾਂ ਨਹੀਂ ਹੈਗਾ ਨਾ ਵੀ ਬਹੁਤ ਉੱਚਾ ਭਾਅ, ਬਿਲਕੁਲ ਜਾਇਜ਼ ਭਾਅ ਸੰਦੀਪ ਸਿੰਘ ਆਪਣਾ, ਇਹ ਨਹੀਂ ਵੀ ਨਜਾਇਜ਼ ਕੰਮ ਕਰਨਾ।
ਜੈ ਜੈ ਜੈ, ਬਸ ਠੀਕ ਆ, ਆ ਜਾਓ ਜੀ ਕਰਾਂ ਦੇ।
ਠੀਕ ਆ ਸੰਦੀਪ ਸਿੰਘ। ਆਹ ਸੂਈ ਗਾਂ ਸੰਦੀਪ ਸਿੰਘ ਕੱਲ ਦੀ, ਪਰਸੋਂ ਦੀ, ਮਗਰ ਵੱਛੀ, ਦੋ ਤਿੰਨਾਂ ਦਿਨਾਂ ਦੀ ਸੂਈ, 17-18 ਕਿਲੋ ਦੁੱਧ ਹੋਣਾ, ਬਹੁਤ ਵੱਡੀ ਵੈੜ, ਨਾਮੀ ਗ੍ਰਾਮੀ।
ਹਾਂਜੀ, ਅੱਛਾ, 17 17।
ਇਹ ਮਾਲ ਸਾਰਾ ਸੰਦੀਪ ਸਿੰਘ, ਗੱਡੀ ਅਜੇ ਇੱਥੇ ਖਲੋਤੀ, ਤੈਨੂੰ ਪਤਾ ਮਾਲ ਸਾਰਾ ਅੱਜ ਹੀ ਆਇਆ, ਜ਼ਿਆਦਾ ਮਾਲ ਸਵੇਰ ਦਾ।
ਹਾਂਜੀ,
ਦੋ ਸਾਡੀਆਂ ਗਾਵਾਂ ਰਹਿ ਗਈਆਂ ਵਾ, ਇੱਕ ਵੱਛੀ ਅੱਜ ਹੀ ਸੂਣ ਡਿਆ ਪਈ ਸੀ ਤੇ ਇੱਕ ਕੱਚੀ ਵੱਛੀ ਦੋਂਦੀ, ਬਹੁਤ ਚੰਗੀਆਂ ਜੋੜਾ ਹੀ, ਦੋਵੇਂ ਦੋ ਦੋ ਦੰਦ ਵੱਛੀਆਂ, ਬਹੁਤ ਵਧੀਆ, ਤੇ ਉਹ ਵੀ ਆਉਣੀਆਂ।
ਹਾਂ, ਹਾਂਜੀ।
ਮੈਂ ਸੰਦੀਪ ਸਿੰਘ 20 ਕੁ ਕਿਲੋ ਦੇ ਲਾਗੇ ਬੰਨੇ ਦੁੱਧ। ਨਾੜਾਂ ਨੂੜਾਂ ਵਿਖਾ ਦੇ ਸ਼ੰਭੂ ਇੱਕ ਵਾਰੀ ਥੱਲੇ। ਉਹ ਵੇਖ ਪੈਪ ਲੈਣਾ, ਇੱਧਰ ਵੇਖੀ ਸੰਦੀਪ, ਤੇ ਇੱਕ ਹੋਰ ਇੱਥੇ ਪੈਪ ਲੈਣ ਵਿਖਾਇਆ, ਇੱਕ ਇੱਧਰ ਵੇਖ ਪੈਪ ਲੈਣ ਆ ਗਏ।
ਇੱਧਰ ਇੱਧਰ ਸ਼ੰਭੂ, ਇੱਧਰ ਆ।
ਆ ਵੇ ਕੁੜੀਆਂ ਦੇ ਕਿੰਨਾ ਸਰਕਲ ਜਾਲ ਹੀ ਬਣਿਆ ਬਿਜਲੀ ਘਰ ਹੈ।
ਆ ਵੇਖ ਲੈ, ਆ ਵੇਖ ਲੈ, ਆ ਦੁੱਧ ਵਾਲੀ ਬੈਠਾ ਨੇ ਬਰੀਡ।
ਦੁੱਧ ਸੰਦੀਪ ਸਿੰਘ 25-26 ਕਿਲੋ ਵੱਛੀ ਭਰ ਸਕਦੀ ਆ। ਚਲੋ ਅਸੀਂ ਨਹੀਂ ਕਹਿੰਦੇ ਕਿੰਨਾ ਦੇਣਾ, ਤੇ ਮਹਾਰਾਜ ਨੂੰ ਪਤਾ ਹਨਾ। ਗਾੜੀ ਸੰਦੀਪ ਸਿੰਘ ਸੇਵਾ ਦਾ ਦੁੱਧ, ਮਗਰ ਵੱਛੀ ਬਹੁਤ ਪਿਆਰੀ ਆ। ਸੰਦੀਪ ਸਿੰਘ ਗੱਲਬਾਤ ਇਦਾਂ ਵੀ ਜਦੋਂ ਨਾ ਮਾਲ ਵਪਾਰੀ ਕੋਲ ਆ ਜਾਂਦਾ ਨਾ, ਉਦੋਂ ਵੇਚਣ ਦਾ ਵੀ ਸਾਨੂੰ ਚਾਅ ਹੁੰਦਾ ਮਿੰਟੋ ਮਿੰਟੀ, ਤੇ ਲੈਣ ਦਾ ਵੀ ਚਾਅ ਚੜਿਆ ਰਹਿੰਦਾ।
ਹਾਂਜੀ ਹਾਂਜੀ,
ਜਦੋਂ ਇਹੋ ਜਿਹੀਆਂ ਲਈਦੀਆਂ ਨਾ, ਉਦੋਂ ਪਤਾ ਲੱਗਦਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੋਕੀ ਨਾ ਇੱਕ ਗਾਂ ਲੈਣ ਲਈ ਬੰਦੇ ਮੈਂ ਵੇਖਿਆ ਬਹੁਤੇ 10-10 ਦਿਨ ਘੁੰਮਦੇ ਇੱਥੇ, ਭੈਣ ਭਰਾ ਦੇ 10 ਦਿਨ ਫਿਰਦੇ ਰਹਿੰਦੇ। ਤੇ ਅਸੀਂ 10 ਦਿਨਾਂ 'ਚ ਜੇ 50 ਜਾਂ 10 ਜਾਂ 20 ਗਾਵਾਂ ਲਿਆਂਦੀਆਂ ਤੇ ਸਾਡੀ ਵੀ ਕਿੰਨੀ ਕੁ ਦਲੇਰੀ ਹੋਊ ਤੇ ਕਿੰਨਾ ਕੁ ਫਿਰਨਾ ਪੈਂਦਾ ਹੈ।
ਦਲੇਰੀ, ਬਿਲਕੁਲ ਬਿਲਕੁਲ ਜੀ।
ਆਹੀ ਹੁਣ ਨਵੀਂ ਗੱਡੀ ਤੇ ਚਲੋ ਨਹੀਂ ਕੱਢੀ ਦੀ, ਪੁਰਾਣੀ ਕੱਲ੍ਹ ਸਾਨੂੰ ਗੱਡੀ ਖਰਾਬ ਕਰ ਲਈ ਮੈਂ ਅੱਜ ਵੀ। ਅਸੀਂ ਭਜਾਉਂਦੇ ਅੱਧ ਤੋਂ ਵੱਧ, ਹੱਦ ਤੋਂ ਬਾਅਦ ਹੁਣ ਪਾਣੀ ਆ, ਤੇ ਜਿੰਨਾ ਪਾਣੀ ਸਾਡੇ ਉਹਦੇ ਬੈਰਿੰਗਾਂ 'ਚ ਪੈਣਾ, ਮਾੜਾ ਮੋਟਾ ਤੇ ਚੱਕਿਆਂ ਚੁੱਕਿਆਂ ਨੁਕਸ ਪੈਣਾ ਹੀ ਆ ਹੈ।
ਪੰਜਾਬ ਕੀ ਪਾਣੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਪਾਣੀ 'ਚ ਹੀ ਰਹਿਣੇ ਸਾਰੀ ਦਿਹਾੜੀ। ਦਿਸਿਆ ਇਹੋ ਮਾਲ ਆ। ਕਿੰਨੀਆਂ? 2 2 4 2 6 ਗਾਵਾਂ, ਇੱਕ ਜਰਸੀ, ਦੋ ਸਾਹੀਵਾਲ, ਇੱਕ HF, ਇੱਕ ਵੱਡੀ ਜਰਸੀ, ਇੱਕ HF cross ਲਾ ਲੇ, ਕੋਈ HF ਲਾ ਲੇ, ਮਤਲਬ ਸਾਰੀਆਂ ਵੈਰਾਈਟੀਆਂ ਹੈਗੀਆਂ ਹੈ।
6 ਗਾਵਾਂ ਕ੍ਰੋਸ। ਮਤਲਬ ਕਹਿਣ ਦੀ ਗੱਲ ਮੁੱਕੀ, ਸਾਰਾ ਕੁਝ ਮਿਲਦਾ, ਸਾਰਾ ਸਾਰੇ ਮਿਲਦਾ ਨਾ।
ਉਹ ਗਿਰ ਗੁਰ ਨਹੀਂ ਮਿਲਦੀ ਸੰਦੀਪ ਸਿੰਘ, ਗਿਰ ਲੱਭਣ ਹੈਗੀ ਆ
ਗਿਰ ਹੈਗੀ ਆ, ਆ ਤੁਹਾਡੇ ਇੱਥੇ ਲਿਆ ਕੇ ਖੜੀ ਆ ਪੱਠੇ, ਬਟਾਲੇ ਪੱਠਾ।
ਹੈ। ਕਿੰਨੇ ਦੀ?
ਉਹ ਗੱਲ ਕਰ ਰਿਹਾ, ਨੰਬਰ ਦੇ ਦੂੰਗਾ ਮੈਨੂੰ, ਬਹੁਤ ਟੌਪ ਦੀ ਹੈ, ਗੁਜਰਾਤ ਤੋਂ ਮੰਗਾਈ ਹੈ।
ਲੈ ਚੱਲ ਲਈਏ ਫਿਰ ਗਿਰ ਤੇ ਪਾਈ ਇੱਕ ਅੱਧੀ ਵੀਡੀਓ, ਇੱਕ ਅੱਧੀ ਵੀਡੀਓ ਪਾਈ ਹੈ ਗਿਰ, ਗਿਰ ਦੀ ਬੜੀ ਡਿਮਾਂਡ ਸੰਦੀਪ ਸਿੰਘ।
ਲੈ ਲਓ, ਬਸ ਨੰਬਰ ਤੁਹਾਨੂੰ ਦੇ ਜਾਣਾ। ਬਹੁਤ ਟੌਪ ਦੀ, ਮੈਨੂੰ ਕਿਹਾ ਸੀ ਨੇ ਵੀਡੀਓ ਬਣਾਉਣੀ ਹੈ, ਮੈਂ ਕਿਹਾ ਚਲੋ।
ਤੇ ਸੰਦੀਪ ਸਿੰਘ ਮਾਲ ਨਾ ਲੋਕ ਜਰਸੀ ਹੀ ਮੰਗੀ ਜਾਂਦੇ ਆ। ਮੈਂ ਬੇਨਤੀ ਕਰਦਾ, ਚਲੋ ਸਾਨੂੰ ਮਿਲ ਜਾਂਦੀ, ਅਸੀਂ ਲਿਆਉਂਦੇ ਹੀ ਕਿਉਂਕਿ ਜਿਹੋ ਜਿਹੀ ਡਿਮਾਂਡ ਹੈ ਉਹੋ ਚੀਜ਼ ਲਿਆਉਣੀ ਹੁੰਦੀ, ਪਰ ਜਰਸੀ ਵੱਲ ਜ਼ਿਆਦਾ ਹੁਣ ਨਾ ਹੋ, ਕਿਉਂਕਿ ਇੰਨੀ ਜਰਸੀ ਪੰਜਾਬ 'ਚ ਹੈ ਨਹੀਂ ਆ।
ਬਿਲਕੁਲ ਜੀ,
ਨਾ ਲੋਕਾਂ ਦਾ ਮੂੰਹ ਹਿਮਾਚਲ ਵੱਲ ਨੂੰ ਕਰੋ, ਤੁਸੀਂ ਗੁੱਸਾ ਨਾ ਕਰਿਓ, ਜਿਹੜੀ ਇੱਥੇ ਉੱਤਰ ਆਈ ਉਹ ਸਮਝੋ ਪੰਜਾਬ ਦੀ ਆ, ਚਾਹੇ ਹਿਮਾਚਲ ਉਤਰੀ ਚਾਹੇ ਪਠਾਨਕੋਟ ਉਤਰੀ, ਹਨਾ।
ਬਿਲਕੁਲ। ਪੰਜਾਬ ਦੇ, ਬਿਲਕੁਲ ਜੀ। ਹਾਂਜੀ ਹਾਂਜੀ
ਤੇ ਕੋਸ਼ਿਸ਼ ਕਰੋ ਵੀ ਚਲੋ ਆਪਣੇ ਘਰ ਟੀਕਾ ਟੂਕਾ ਲਵਾਓ, ਸਾਹੀਵਾਲ ਦਾ ਵੀ ਲਵਾਓ, HF ਦਾ ਲਵਾਓ, ਜਰਸੀ ਦਾ ਵੀ ਲਵਾਓ। ਸਾਹੀਵਾਲ ਦਾ ਚਲੋ ਆਪਾਂ ਪਤਾ ਹੀ ਹੈ ਵੀ ਪੰਜਾਬ ਦੀ ਹੈ ਤੇ ਹਿਮਾਚਲ 'ਚ ਹੈ ਨਹੀਂ ਹੈਂ।
ਹਾਂਜੀ ਹਾਂਜੀ,
ਤੇ ਜਿਹੜੀ ਜਰਸੀ ਤਕਰੀਬਨ ਹਿਮਾਚਲ 'ਚੋਂ ਆਉਂਦੀ ਆ, ਤੇ ਮੁੜ ਕੇ ਭੈਣ ਭਰਾ ਗੁੱਸਾ ਕਰਦੇ। ਚਲੋ ਜਿੱਦਾਂ ਹੁਣ ਆਹ ਵੱਛੀ ਅਸੀਂ ਲੋਕਲ ਲਈ ਆ, ਲੋਕਲ ਪਿਛਲੇ ਘਰ ਦੀ ਵੀਡੀਓ ਹੈਗੀ ਆ, ਬੱਚਾ HF ਦਿੱਤਾ ਵਾ, ਕਿਉਂਕਿ ਉਧਰ HF ਨਹੀਂ ਦੇਣੇ, ਉਧਰ ਤੇ ਸਾਹਣ ਵੀ ਜਰਸੀ ਦੇ ਛੱਡੇ ਲੋਕਾਂ।
ਹਾਂਜੀ, ਬਿਲਕੁਲ ਰੱਖਦੇ ਹੀ ਸਾਂ ਜਰਸੀ ਦੇ।
ਤੇ ਗੱਲ ਇਦਾਂ ਵੀ ਮੇਰੇ ਭੈਣ ਭਰਾ ਸਾਰੇ ਨਾ ਜਰਸੀ ਮਗਰ ਪਾਓ, ਸਾਰਾ ਹੀ ਚੀਜ਼ਾਂ ਰੱਖੋ, ਇੱਕੋ ਚੀਜ਼ ਮਗਰ ਨਾ ਹੋ ਜਾ ਕਰੋ, ਸਾਰੀਆਂ ਚੀਜ਼ਾਂ ਜਰਸੀ ਦਾ ਟੀਕਾ ਟੂਕਾ ਲਵਾ ਲਿਆ ਕਰੋ।
ਬਿਲਕੁਲ
ਬਾਕੀ ਸੰਦੀਪ ਸਿੰਘ ਇਹੋ ਗੱਲਾਂ ਬਾਤਾਂ, ਭੈਣ ਭਰਾ ਆਵੇ ਆਪਣੀ ਤਸੱਲੀ ਕਰੋ, ਇੱਥੇ ਪੂਰੀ ਨਿਰਖ ਪਰਖਣਾ ਕਰਕੇ ਖੜੋ, ਕਿਉਂਕਿ ਮੁੜ ਕੇ ਕਿਸੇ ਨੂੰ ਕਹਿਣ ਨੂੰ ਚੰਗਾ ਆਪਣਾ ਇੱਥੇ ਤਸੱਲੀ ਕਰਕੇ ਖੜੋ, ਹਨਾ ਸੰਦੀਪ ਜੀ।
ਬਿਲਕੁਲ ਜੀ, ਬਿਲਕੁਲ
ਤੇ ਜਿਹੜਾ ਇੱਥੋਂ ਲੈ ਜੇ, ਉਹਦੀ ਕੋਈ ਜ਼ਿੰਮੇਵਾਰੀ ਨਹੀਂ।
ਹਾਂਜੀ। ਚਲੋ ਠੀਕ ਹੈ।
ਠੀਕ ਆ। ਘਰ ਗਈ, ਇੱਕ ਵਾਰੀ ਪਾਸ ਕਰੋ, ਤਸੱਲੀ ਕਰੋ। ਮਾੜੀ ਮੋਟੀ ਅਵੱਲ ਤੇ ਸਾਡੀ ਨਾ ਵੀਡੀਓ ਜ਼ੂਮ ਆ, ਨਾ ਵੀਡੀਓ 'ਚ ਕੋਈ ਪ੍ਰੋਬਲਮ ਆ, ਐ ਓਕੇ ਦੀ ਰਿਪੋਰਟ ਹੁੰਦੀ, ਪਰ ਕੁੜੀ ਮੁੰਡੇ ਦਾ ਵੇਖ ਹੁੰਦਾ ਫੋਟੋ ਤੇ, ਤੇ ਰਿਸ਼ਤਾ ਮੁੜ ਕੇ ਆਹਮੋ ਸਾਹਮਣੇ ਹੁੰਦਾ।
ਨਾ ਨਾ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਹਾਂਜੀ।
ਤੇ ਇਸੇ ਤਰ੍ਹਾਂ ਹੀ ਮਾਲ ਦਾ ਕੰਮ ਹੈ, ਤੁਸੀਂ ਆ ਕੇ ਚੈੱਕ ਕਰਕੇ ਖੜੋ। ਕਿਉਂ ਵੀਡੀਓ ਤੇ ਲੈਂਦੇ ਜੇ ਤੁਸੀਂ?
ਬਿਲਕੁਲ ਜੀ, ਬਿਲਕੁਲ।
ਆ ਜਾਓ, ਚੈੱਕ ਕਰਕੇ ਲੈ ਲਓ, ਹਨਾ।
ਬਿਲਕੁਲ। ਬਿਲਕੁਲ ਜੀ।
ਤੇ ਮੁੜ ਕੇ ਆਂਢੀ ਗੁਆਂਢੀ ਤੇ ਜਦੋਂ ਮੁੰਡਾ ਮੰਗਿਆ ਜਾਂਦਾ, ਬੜੇ ਜਣੇ ਆ ਜਾਂਦੇ, ਮੈਂ ਸਾਕ ਕਰਾਉਣਾ, ਮੈਂ ਕਰਾਉਣਾ, ਤੇ ਉਧਰ ਨਾ ਫਿਰਿਆ ਕਰੋ। ਜਿਹੜੀ ਲੈ ਲਈ ਸੁੱਖ ਹੰਢਾਉਣੀ ਕਰੇ ਮਹਾਰਾਜ। ਦੂਜੀ ਵੀਡੀਓ ਵੇਖ ਕੇ ਹੁਣ ਐਰਕਾਂ ਪਿਛਲੀ ਵਾਲਾ ਮਾਲ ਵੇਚ ਗਿਆ, ਨਵਾਂ ਮਾਲ ਆ ਗਿਆ, ਪਿਛਲੀ ਵੀਡੀਓ ਵਾਲਾ ਅੱਧਿਆਂ ਜਣਾ ਆਖਣਾ ਆਹ ਦੇ ਦੇ, ਉਹ ਦੇ ਦੇ, ਐਂ ਕਰ ਲਈਏ, ਜਿਉਂ ਕਰ ਲਈਏ।
ਬਸ। ਹਾਂ, ਨਹੀਂ।
ਅਸੀਂ ਹੁਣ ਉਹ ਕੰਮ ਹੀ ਕਰਦੇ ਰਵਾਂ, ਖੇਡਾਂ ਥੋੜਾ ਖੇਡਣੀਆਂ।
ਨਹੀਂ ਹੋਣਾ, ਨਹੀਂ ਹੋਣਾ ਹੀ ਨਹੀਂ ਜੀ। ਨਾ ਨਾ।
ਦੀ ਸਾਹਿਬ, ਮੋਬਾਈਲ ਨੰਬਰ ਆਪਣਾ ਹੈਗਾ 9814778121, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਥਰੀਏਵਾਲ ਚੌਂਕ ਅੱਡੇ ਦੇ ਵਿੱਚ ਹੀ ਸਭ ਤੋਂ ਵੱਡੀ ਨਿਸ਼ਾਨੀ ਹੈ, ਉਹ ਤੈਨੂੰ ਪਤਾ ਹੀ ਜਿਹੜੀ ਹੈਗੀ ਸਾਡੇ ਲਾਗੇ ਨਿਸ਼ਾਨੀ ਠੇਕਾ। ਅਸੀਂ ਕਹਿ ਨਹੀਂ ਸਕਦੇ, ਉਹਦੇ ਲਾਗੇ ਰਿਹਾਇਸ਼ ਆ, ਮਾੜੀ ਮੋਟੇ ਮਹਾਰਾਜ ਨੇ ਬਣਾ ਕੇ ਦਿੱਤਾ, ਉਹੋ ਹੀ ਕਰਨ ਵਾਲਾ ਸਭ ਕੁਝ ਹੁੰਦੀ ਸਿਆ।
ਚਲੋ ਐਂ ਹੀ ਹੈ ਜੀ, ਵਧੀਆ।
ਬਾਕੀ ਉਹ ਕਰੀ ਜਾਂਦਾ ਤੇ ਅਸੀਂ ਕਰੀ ਜਾਂਦੇ, ਅਸੀਂ ਕਾਹਦੇ ਜੋਗੇ ਹਾਂ?
ਬਿਲਕੁਲ।
ਐਵੇਂ ਗੱਪਾਂ ਗੁੱਪਾਂ ਵਾਲੀ ਕੋਈ ਗੱਲ ਨਹੀਂ।
ਨਾ ਨਾ।
ਮਾਲ ਵੀ ਸੁੱਖ ਨਾਲ ਉਹ ਦੇਈ ਜਾਂਦਾ, ਅਸੀਂ ਲਈ ਜਾਂਦੇ। ਜਿੰਨਾ ਚਿਰ ਉਹ ਦੇਣ ਡਿਆ ਓਨਾ ਚਿਰ ਹੀ ਲੈਣਾ ਸੰਦੀਪ ਸਿੰਘ, ਜੋ ਉਹ ਕਰਦਾ ਉਹ ਹੋਣਾ, ਨਾ ਤੇ ਬੰਦੇ ਦੇ ਕੀਤਿਆਂ ਕੁਝ ਹੋਣਾ, ਸਿਰਫ ਆਸਰਾ ਹੁੰਦਾ।
ਬਿਲਕੁਲ ਬਿਲਕੁਲ। ਚਲੋ।
ਹੁਣ ਤੇਰਾ ਸਾਨੂੰ ਆਸਰਾ ਬਹੁਤ, ਇਹਦੇ ਨਾਲ ਹੁਣ ਵਪਾਰ ਬਹੁਤ ਸੌਖਾ ਹੋ ਗਿਆ, ਸਾਨੂੰ ਵੀ ਸੌਖਾ, ਤੈਨੂੰ ਵੀ ਸੌਖਾ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਹੁਣ ਅਸੀਂ 5-7 ਦਿਨ ਲੱਭਦੇ ਰਹਿੰਦੇ, ਇੱਕ ਦਿਨ ਵੇਚ ਲਈਆਂ, ਫੇਰ ਲੱਭਣ ਤੁਰ ਗਏ।
ਹਾਂਜੀ ਹਾਂਜੀ।
ਤੇ ਜੇ ਅਸੀਂ ਇੱਕ ਇੱਕ ਵੇਚੀਏ ਤੇ ਇੱਕ ਜਣਾ ਇੱਥੇ ਬੈਠੇ ਰਵਾਂਗੇ ਤੇ ਫੇਰ ਹੀ ਵੇਚਾਂਗੇ।
ਹਾਂ, ਬਸ ਵਧੀਆ ਸਰਕਲ ਬਣੇ ਪਏ ਜੀ।
ਹੁਣ ਅਸੀਂ ਬੰਦੇ ਇਕੱਲੇ ਇਕੱਲੇ ਆ।
ਬਿਲਕੁਲ ਜੀ, ਬਿਲਕੁਲ ਜੀ।
ਬਾਕੀ ਸੰਦੀਪ ਸਿੰਘ, ਬੇਨਤੀ ਇਹੋ ਹੀ ਆ, ਹੋਰ ਭੈਣ ਭਰਾ ਗੁੱਸੇ ਨਾ ਕਰੋ, ਮੇਰਾ ਸੁਭਾਅ ਹੀ ਇਦਾਂ ਦਾ, ਕਈ ਵਾਰੀ ਮੈਂ ਕੋਈ ਗੱਲ ਮਾੜੀ ਚੰਗੀ ਕਹਿ ਦਿੰਦਾ, ਯਾਰ ਨਾ ਕਮੈਂਟ ਕਮੈਂਟ ਕਰੋ, ਹੈ ਹੀ ਇਦਾਂ ਦੇ ਅਸੀਂ ਤੇ ਰਹਿਣਾ ਵੀ ਇਦਾਂ ਦੇ। ਅਸੀਂ ਉਹ ਨਹੀਂ ਹੈਗੇ ਵੀ ਉੱਤੋਂ ਕੋਈ ਤੇ ਵਿੱਚੋਂ ਕੁਝ, ਅਸੀਂ ਜਿੱਦਾਂ ਦੇ ਹੈਗੇ ਸਾਰਾ ਕੁਝ ਉੱਥੇ ਹੀ ਆ, ਮੂੰਹ ਤੇ ਹੀ, ਜ਼ਬਾਨੋਂ ਜ਼ਬਾਨੀ।
ਚਲੋ।
ਬਾਕੀ ਜਿਹੜਾ ਭੈਣ ਭਰਾ ਮਿਲਦਾ, ਕਦੀ ਕਿਸੇ ਨੇ ਅੱਜ ਤੱਕ ਮਾੜਾ ਨਹੀਂ ਕਿਹਾ। ਕੋਸ਼ਿਸ਼ ਤੇ ਕਰੀਦੀ ਮਾੜਾ ਨਾ ਹੋਵੇ, ਅਗਾੜੀ ਹੋ ਸਕਦਾ ਮੈਂ ਪਤਾ ਨਹੀਂ ਕਿੰਨੇ ਕੁ ਪਾਪ ਕਰਨੇ ਜਦੋਂ ਇਸ ਧਰਤੀ ਤੋਂ ਜਾਣਾ, ਜਾਣਾ ਤੇ ਅਸੀਂ ਸਾਰਿਆਂ ਹੀ ਜਾਣਾ, ਤੇ ਪਾਪ ਨਾਲੋਂ ਨਾਲ ਧੋਈ ਵੀ ਜਾਈਦੇ। ਬਾਕੀ ਜੋ ਮਹਾਰਾਜ ਕਰੂਗਾ। ਇੰਨੀਆਂ ਬੇਨਤੀਆਂ ਸੰਦੀਪ ਸਿੰਘ, ਫਿਰ ਫਤਿਹ ਬੁਲਾਈਆਂ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ।